ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਇੱਕ ਘੈਂਟ ਜੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
आइए देखते हैं, मजा आएगा।
ਓ ਸ਼ਗਨਾਂ ਦੀਆਂ ਲੜੀਆਂ ਹਾਣ ਦਿਆ, ਕਦੋਂ ਲੱਗਦੀ ਕੱਚੇ ਟਾਰੇ ਨੂੰ।
ਵੀਰੇ ਗੁੱਸਾ ਨਾ ਕਰੀਂ, ਜ਼ਿਆਦਾ ਲੰਬੀ ਹੇਕ ਨਾ ਲਾਈਂ, ਕਈ ਵਾਰ ਸਾਲਾ ਸਾਹ ਹੀ ਨਹੀਂ ਮੁੜਦਾ ਹੁੰਦਾ। ਘੋੜਿਆ ਤੇਰੇ 'ਚ ਹੌਸਲੇ ਨੇ ਪੁੱਤਰਾ ਓਏ।
ਤੈਨੂੰ ਵਿਰਲਾ ਥਾਣੀ ਤੱਕਦੀਆਂ।
ਸ਼ੁਕਰ ਆ ਅਜੇ ਵਿਰਲਾਂ ਥਾਣੀ ਤੱਕਦੀ ਆ, ਜੇ ਏਦਾਂ ਜ਼ੋਰ ਮਾਰੀ ਗਿਆ ਤਾਂ ਵਿਰਲਾਂ ਥਾਣੀ ਬਾਹਰ ਖਿੱਚ ਲਿਆ ਕਰਨਾ ਉਹਨੇ।
ਹਾਣ ਦਿਆ ਲੱਗਦੀ ਕਦੋਂ ਚਬਾਰੇ ਨੂੰ।
ਬੈਠ ਕੇ ਵੀ ਮਸਲਾ ਨਿਬੜ ਸਕਦਾ ਸੀ। ਅਰਜਨਾ, ਰੇਂਜ ਪਹਿਲਾਂ ਇਹਦੇ ਤੇ ਚੜ੍ਹਾ ਇੱਕ ਦੋ ਵਾਰੀ ਬੈਕ ਕਰ ਕਰਕੇ।
ਫੋਨ ਮੈਨੂੰ ਕਰਦੀ ਏ, ਮੈਂ ਨੀ ਚੁੱਕਦਾ। ਫੋਨ ਮੈਨੂੰ ਕਰਦੀ ਏ ਮੈਂ।
ਕਿਉਂ, ਹੱਥ ਟੁੱਟੇ ਆ? ਤੈਨੂੰ ਰੱਬ ਕਿਉਂ ਨਹੀਂ ਚੱਕਦਾ? ਕਿਸ਼ਤਾਂ ਨਾ ਭਰਨ ਏਦਾਂ ਹੀ ਹੁੰਦਾ, ਤੇਰੇ ਵਰਗਾ ਫਿਰ ਫੋਨ ਨਹੀਂ ਚੱਕਦਾ ਹੁੰਦਾ।
ਫੋਨ ਮੈਨੂੰ ਕਰਦੀ ਏ, ਮੈਂ ਨੀ ਚੁੱਕਦਾ।
ਤਾਂ ਹੀ ਤਾਂ ਗਾਲਾਂ ਖਾਨਾ ਫਿਰ।
ਜੱਟ ਨੀ ਲੁਕਾਉਂਦਾ ਮੂੰਹ ਵੇ, ਵੇ ਮੈਂ ਪਰਖ ਕਰੀ ਆ। ਜੱਟ ਨੀ ਲੁਕਾਉਂਦਾ ਮੂੰਹ।
ਤੇਰਾ ਜੀਪੇ ਨੰਬਰ ਸੈਂਡ ਕਰੀਂ, ਤੈਨੂੰ ਲਾਹਨਤਾਂ ਪਾਉਣੀਆਂ ਨੇ। ਤੂੰ ਲੁਕੋ ਹੀ ਲੈ, ਕੋਈ ਚੱਕਰ ਨਹੀਂ। ਵੀਰੇ, ਬਠਿੰਡੇ ਫੋਕਲ ਪੁਆਇੰਟ ਫੈਕਟਰੀ ਵਿੱਚ ਲੇਬਰ ਚਾਹੀਦੀ ਆ, ਤੈਨੂੰ ਉੱਥੇ ਲਵਾ ਦੇਣਾ। ਗਾਣਾ ਗੂਣਾ ਤੇਰੇ ਵੱਸ ਦਾ ਕੰਮ ਨਹੀਂ।
ਜੱਟ ਨੀ ਲੁਕਾਉਂਦਾ ਮੂੰਹ ਵੇ, ਵੇ ਮੈਂ ਪਰਖ।
ਜੇ ਕਿਸੇ ਨੂੰ ਗਾਣਾ ਸਮਝ ਲੱਗਿਆ ਤਾਂ ਮੈਨੂੰ ਵੀ ਸਮਝਾ ਦਿਓ।
ਕੁੜੀਏ ਪੰਜਾਬ ਦੀ ਏ, ਕੁੜੀਏ ਪੰਜਾਬ ਦੀ ਏ,
अबे जल्दी बोल।
ਨੀ ਬੋਤਲੇ ਸ਼ਰਾਬ ਦੀ ਏ।
तुमसे ना हो पाएगा।
ਡੀਡੀ ਪੰਜਾਬੀ ਤੋਂ ਗਾਣੇ ਸੁਣ ਕੇ ਥਕੇਵਾਂ ਲੱਥੇ ਸਾਰਾ।
ਪਰ ਤੇਰਾ ਗਾਣਾ ਸੁਣ ਕੇ ਉਨਾ ਹੀ ਥਕੇਵਾਂ ਫੇਰ ਚੜ੍ਹ ਗਿਆ। ਡੀਡੀ ਪੰਜਾਬੀ ਵਾਲਿਆਂ ਨੂੰ ਜਿੰਨਾ ਮਰਜ਼ੀ ਪੰਪ ਦੇ ਲੈ, ਚਾਰਜ ਤਾਂ ਗਾਣੇ ਦੇ ਦੇਣੇ ਹੀ ਪੈਣੇ।
ਡੀਡੀ ਪੰਜਾਬੀ ਤੋਂ ਗਾਣੇ ਸੁਣ ਕੇ ਥਕੇਵਾਂ ਲੱਥੇ ਸਾਰਾ। ਡੀਡੀ
ਸੁਰਜੀਤ ਭੁੱਲਰ ਦੀ ਮਾਸੀ ਦਾ ਮੁੰਡਾ ਆਪ ਵੀ ਹੱਸੀ ਜਾਂਦਾ, ਉਹਨੂੰ ਪਤਾ ਮੈਂ ਫੁੱਦੂ ਗਾ ਰਿਹਾ।
ਸਰਪੰਚ ਬਣ ਗਿਓ ਬਾਈ ਜੀ, ਹੁਣ ਘਪਲਾ ਕਿਉਂ ਨਹੀਂ ਕਰਦਾ ਸਰਪੰਚ?
ਲਫੇੜਿਆਂ ਤੋਂ ਡਰਦਾ। ਤੂੰ ਗਾਣਾ ਕੱਢਿਆ ਇਹੋ ਜਿਹਾ, ਤੇਰੇ ਲਫੇੜਾ ਕਿਉਂ ਨਹੀਂ ਵਰਦਾ? ਬਾਈ ਡਰ ਨਹੀਂ ਲੱਗਦਾ ਸੱਚ ਲਿਖਣ ਤੋਂ?
ਸਰਪੰਚ ਬਣ ਗਿਓ ਬਾਈ ਜੀ, ਹੁਣ ਘਪਲਾ ਕਿਉਂ
ਫ੍ਰੀ ਹੋ ਕੇ ਕਿਤੋਂ ਚਪੇੜਾਂ ਖਾ ਕੇ ਆ, ਤੈਨੂੰ ਹੋਸ਼ ਆਵੇ।
ਤੇਰੀ ਬਹੁਤੀ ਪੋਲੀ, ਤੇਰੀ ਬਹੁਤੀ ਪੋਲੀ ਪੈਲੀ ਆ, ਮੇਰਾ ਵਿੱਚ ਫੋੜ ਨੀ ਖੁੱਭ ਜਾਂਦਾ।
ਲਿਖਾਰੀ ਨੂੰ ਗ੍ਰੈਮੀ ਅਵਾਰਡ ਦਵੋ। ਕੋਈ ਨਾ, ਟਾਈਲਾਂ ਲਵਾ ਕੇ ਦਿੰਨੇ ਆ ਵੱਡੇ ਡਰਾਈਵਰ ਨੂੰ।
ਪੈਲੀ ਆ, ਮੇਰਾ ਵਿੱਚ ਫੋੜ ਨੀ ਖੁੱਭ ਜਾਂਦਾ। ਤੇਰੀ ਬਹੁਤੀ ਪੋਲੀ ਪੈਲੀ ਹੂ, ਮੇਰਾ ਵਿੱਚ ਟਰੈਕਟਰ ਖੁੱਭ ਜਾਂਦਾ।
ਮੈਨੂੰ ਗਲਤ ਜਿਹਾ ਲੱਗਦਾ ਗਾਣਾ।
ਹਾਏ ਰੱਬਾ ਮੇਰਿਆ ਮੋਬਾਈਲ ਮਾਰ ਗਿਆ, ਹਾਏ ਰੱਬਾ ਮੇਰਿਆ ਮੋਬਾਈਲ ਮਾਰ।
ਮੈਨੂੰ ਤਾਂ ਇਹ ਸੋਨੂ ਸੀਤੋ ਵਾਲੇ ਦੀ ਕਾਪੀ ਕਰਦਾ ਲੱਗਦਾ। ਹੁਣ ਪਿੱਛੇ ਛੱਪੜ 'ਚ ਛਾਲ ਵੀ ਮਾਰ ਦਿਓ ਲੱਗਦੇ ਹੱਥ। ਗਰੀਬਾਂ ਦਾ ਸੁਰਜੀਤ ਭੁੱਲਰ।
ਹਾਏ ਰੱਬਾ ਮੇਰਿਆ ਮੋਬਾਈਲ ਮਾਰ ਗਿਆ, ਹਾਏ ਰੱਬਾ ਮੇਰਿਆ ਮੋਬਾਈਲ ਮਾਰ ਗਿਆ।
ਅਜੇ ਤਾਂ ਤੇਰੇ ਚਾਰਜ ਬੱਖੀ 'ਚ ਪੈਣੇ ਸੀ।
ਹੁਣ ਕਿਸ਼ਤ ਭਰੀ ਨਾ ਜਾਂਦੀ ਆ ਬਾਬਾ ਜੀ ਮੇਰੀ ਚੇਲੀ।
ਬਾਬਾ ਤੇ ਆਪ ਲੋਨ ਲੈ ਕੇ ਭੱਜਾ ਲੱਗਦਾ। ਕਿਸ਼ਤਾਂ ਭਰਨ ਤੋਂ ਡਰਦਾ ਤਾਂ ਮੈਂ ਬਾਬਾ ਬਣਿਆ।
ਹੁਣ ਕਿਸ਼ਤ ਭਰੀ ਨਾ ਜਾਂਦੀ ਆ ਬਾਬਾ।
ਉਦੋਂ ਬਾਬੇ ਤੋਂ ਪੁੱਛ ਕੇ ਲੋਨ ਲਿਆ ਸੀ। ਬਾਬੇ ਦਾ ਤਾਂ ਆਪ ਸਿੰਬਲ ਸਕੋਰ ਡਾਊਨ ਆ।
ਠਾ ਬੱਲੀਏ ਨੂੰ ਸਾਨੂੰ ਇਹਦੇ ਕਿਹਦੇ ਨੀ ਪਰਵਾਹ ਬੱਲੀਏ, ਉਂਗਲ ਜਿਹੜਾ ਕਰਦੇ ਨੀ ਤੋ ਚੱਲ ਤੇ।
ਮੇਰੇ ਵੀਰ, ਤੈਨੂੰ ਸਰਕਾਰਾਂ ਨੇ ਮਰਵਾ ਦੇਣਾ, ਨਾ ਗਾਇਆ ਕਰ। ਹਟ ਜਾ ਬਾਈ, ਬਰਿੰਦਰ ਬਰਾੜ ਤੇਰੀ ਛਾਤੀ 'ਚ ਲੱਤਾਂ ਮਾਰੂ।
ਜੇ ਤੂੰ ਸਾਡੇ ਨਾਲ ਫਰੈਂਡਸ਼ਿਪ ਕਰਨੀ ਤਾਂ ਚਿੜੀ ਛਿੱਕਾ ਖੇਡ ਮੁੰਡਿਆ।
ਆ ਚਿੜੀ ਛਿੱਕਾ ਉੱਤੇ ਸਾਲਾ ਇਮੋਜੀ ਕਿਹੜਾ ਲਾਇਆ?
ਕਰਨੀ ਤਾਂ ਚਿੜੀ ਛਿੱਕਾ ਖੇਡ ਮੁੰਡਿਆ, ਜੇ ਤੂੰ ਸਾਡੇ ਨਾਲ
ਕਣਕ ਵੱਢਣੀ ਆਉਂਦੀ ਆ, ਧਾਰਾਂ ਮੈਂ ਕੱਢ ਲੈਨਾ, ਮੰਜਾ ਮੁੱਲ ਲੈਨਾ, ਚਿੜੀ ਛਿੱਕਾ ਵੀ ਸਿੱਖ ਲੂੰ।
ਫਰੈਂਡਸ਼ਿਪ ਕਰਨੀ ਤਾਂ ਚਿੜੀ ਛਿੱਕਾ ਖੇਡ।
ਅੱਛਾ, ਵਿਆਹ ਕਰਾਉਣ ਲਈ ਲੱਗਦਾ ਕਬੱਡੀ ਖੇਲਣੀ ਪੈਣੀ ਆ।
ਤੇਰੀਆਂ ਵਰਾਵਰਾਂ ਅਮਰੀਕਾ ਵਾਲਿਆ ਵੇ ਕੰਜਰ ਦੇਸ਼
ਕੀ ਲਿਖੀ ਫਿਰਦਾ ਕੰਜਰਾ?
ਉਹ ਮੂਸੇ ਵਾਲਿਆ।
ਮੂਸੇ ਵਾਲੇ ਤੋਂ ਸ਼ਕਤੀਆਂ ਮੰਗਦਾ ਹੋਇਆ, ਓਏ ਮੂਸੇ ਵਾਲਿਆ।
ਉਹ ਮੂਸੇ ਵਾਲਿਆ, ਘੋੜੇ ਦੀ ਬਰਾ ਤੇਰੀ।
ਗਾਣੇ ਪੂਰੇ ਸੁਣਾ ਗਿਆ ਪਰ ਨਲੀ ਨਹੀਂ ਬਾਹਰ ਆਉਣ ਦਿੱਤੀ।
ਤੇਰੀਆਂ ਵਰਾਵਰਾਂ ਅਮਰੀਕਾ ਵਾਲਿਆ ਵੇ।
ਪਤੰਦਰਾ ਨਾਸਾਂ 'ਚ ਕੱਚ ਚਮਕੀ ਜਾਂਦਾ।
ਵਿੰਡ ਵਾਲੇ ਟਿੰਕੇ ਨੂੰ ਤੂੰ ਕੀਤਾ ਏ ਪਿਆਰ ਨੀ।
ਹਟੀ ਨਾ ਜਦੋਂ ਤੱਕ ਟੀ ਸੀਰੀਜ਼ ਵਾਲੇ ਕੇਸ ਨਹੀਂ ਕਰਦੇ। ਕਿਹੜੇ ਕੰਮੀਂ ਪਿਆ ਟਿੰਕਿਆ, ਉਧਰ ਨਰੇਗਾ ਵਾਲੇ ਲੱਭਦੇ ਫਿਰਦੇ ਆ।
ਹਾਏ ਗੰਡੀ ਵਿੰਡ ਵਾਲੇ ਟਿੰਕੇ ਨੂੰ ਤੂੰ ਕੀਤਾ ਏ ਪਿਆਰ।
ਹਾਏ ਵੇ ਜ਼ਾਲਮਾ, ਕਿਹੜਾ ਸੁਰ ਫੜ ਲਿਆ ਤੂੰ।
ਸੋਹਣਾ ਮੁੰਡਾ ਸਰਦਾਰ ਹੋਵੇ, ਨਾਲ ਸ਼ੈਲ ਛਬੀਲੀ ਨਾਰ ਹੋਵੇ, ਵਿੱਚ ਦੋ।
ਨਾ ਬਾਈ, ਇੰਜ ਗਾਣਾ ਨਾ ਗਾਇਆ ਕਰ, ਗਾਣਾ ਲੀਕ ਹੋ ਜੂ ਤੇਰਾ। ਇਹ ਚਮਕੀਲੇ ਵੇਲੇ ਦਾ ਪੱਟਿਆ, ਹੁਣ ਤੱਕ ਰਾਸ ਨਹੀਂ ਆਇਆ ਪਤੰਦਰ ਲੁੱਚਿਆਂ ਦਾ ਪੀਰ। ਇਹਦਾ ਗਾਣਾ ਬਲੈਕ ਬੋਰਡ ਤੇ ਵੀ ਨਹੀਂ ਜਾਣਾ।
ਫੋਨ ਮੇ ਤੇ ਫੋਟੋ ਤੇਰੇ ਪੈਰਾਂ ਦੀ।
ਜ਼ਾਲਮਾ, ਤੂੰ ਤਾਂ ਰਵਾ ਕੇ ਰੱਖਤਾ ਮੈਨੂੰ। ਗਿਆਨੀ, ਤੂੰ ਛਾਤੀ 'ਚ ਲੱਤਾਂ ਖਾ ਕੇ ਹਟਣਾ। ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।